ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹੈਲੋ, ਹਾਂਜੀ ਹਾਂਜੀ, ਹਾਂ ਆ ਗਈ, ਆ ਗਈ, ਮੈਂ ਪਾਰਟੀ ਤੇ ਕਰਦਾ ਤੇਰੇ ਨਾਲ ਬਾਅਦ ਚ ਗੱਲ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ, ਛੋਟੇ ਭਾਅ ਹੀ ਤੁਹਾਨੂੰ ਦਿਖਾਵਾਂਗੇ।
ਅੱਛਾ ਠੀਕ ਆ,
ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ 2 ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਠੀਕ ਆ, ਮੈਂ ਤੈਨੂੰ ਥੋੜਾ ਕੰਮ ਕਰਨਾ, ਤੈਨੂੰ ਕਰਦਾ।
ਤੇ ਬਾਕੀ ਚਲੋ ਵੀਰ ਜੀ ਹੁਣੇ ਨਾਲ ਇੱਕ ਦੋ ਪਸ਼ੂ ਵੀ ਲਿਆ ਕੇ ਵੇਚ ਲੈਂਦੇ, ਇਸ ਤਰ੍ਹਾਂ ਦੇ ਨਾਲ ਉਸ ਤਰ੍ਹਾਂ ਮੇਨ ਕੰਮ ਦਲਾਲੀ ਦਾ ਵਾ। ਜੇ ਕਿਸੇ ਵੀਰ ਨੇ ਚੰਗਾ ਪਸ਼ੂ ਜਾਂ ਘਰਾਂ 'ਚ ਫਿਰ ਕੇ ਕੋਈ ਪਸ਼ੂ ਲੈਣਾ ਹੋਵੇ ਤਾਂ ਵੀ ਵੀਰ ਨਾਲ ਕੋਈ ਸੰਪਰਕ ਕਰ ਲੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਲਵੇ ਜੋ ਵੀ ਕਰਨਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ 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 ਵੀਰ।
ਵੇਖ ਗਿਆ ਜੀ ਮਾਲ ਉਦਣ ਵਾਲਾ?
ਹਾਂਜੀ, ਉਦੋਂ ਦੇ ਵੇਖੀਆਂ ਗਾਂ ਭਾਜੀ।
ਠੀਕ ਆ, ਅੱਜ ਵੀ ਭਾਅ ਜਾਇਜ਼ ਹੀ ਆ ਹਨਾ?
ਹਾਂਜੀ ਹਾਂਜੀ, ਭਾ ਜਿਆ ਜੀ ਭਾਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਲਜੀਤ ਜੀ।
ਹਾਂਜੀ,
ਹਾਂਜੀ, ਪਿੰਡ ਖਾਨਵਾਲ ਜੇ, ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਠੀਕ ਹੈ, ਨਾਲ ਆਪਣਾ ਦਲਾਲੀ ਦਾ ਕੰਮ ਵੀ ਆ ਤੇ ਨਾਲ ਇੱਕ ਦੋ ਪਸ਼ੂ ਵੀ ਲਿਆ ਕੇ ਵੇਚ ਲਈਦੇ
ਹਾਂਜੀ ਹਾਂਜੀ, ਇੱਕ ਅੱਧੀ ਲੈ ਆਈ ਦੀ ਜੀ, ਮਾੜਾ ਚੰਗਾ ਕੰਮ ਤੁਹਾਨੂੰ ਪਤਾ ਚਲਾਉਣਾ ਪੈਂਦਾ।
ਆ। ਚਲੋ ਰੋਟੀ ਪਾਣੀ ਜਿੱਧਰੋਂ ਆ ਜੇ ਹਨਾ।
ਹਾਂਜੀ, ਰੋਟੀ ਪਾਣੀ ਖਾਣਾ ਪੈਂਦਾ। ਹਾਂਜੀ, ਇਹ ਭਾਜੀ ਵੱਛੀ ਅਜੇ ਦੋਂਦੀ ਤੋਂ ਚੌਗੀ ਹੋਣ ਡਈ ਜੀ।
ਠੀਕ ਹੈ, ਆਪਣੀ ਮਿਹਨਤ ਹੈ ਕੋਈ ਜਿੰਨੀ ਕਰ ਲਈ। ਠੀਕ ਹੈ, ਚਾਰ ਦੰਦ ਹੋਣ ਦੀ ਹਲੇ।
ਠੀਕ ਹੈ, ਹਾਂਜੀ ਵੇਖੋ ਸੀਲ ਸੁਬਾ ਪਹਿਲਾ ਤੇ ਬੰਦਿਆਂ ਵੀਰ ਜੀ ਦੀ ਨਾ ਵੱਛੀ ਲਾ ਲਈ ਜੀ, ਮਹੀਨੇ ਦੀ ਗਾਂ ਸੂਈ ਜੀ, ਵੱਛੀ ਬੰਦਿਆਂ ਨੇ ਵੀ ਨਹੀਂ ਦੇਣੀ ਉਹਨਾਂ ਪਾਲਣੀ ਸ਼ੌਂਕ ਨਾਲ।
ਠੀਕ ਹੈ, ਸੂਆ ਪਹਿਲਾ ਹੀ ਹਨਾ? ਤੇ ਦੁੱਧ? ਅੱਛਾ ਅੱਛਾ, ਵੱਛੀ ਨਹੀਂ ਦਿੱਤੀ।
ਹਾਂਜੀ, ਥੱਲੇ ਉਹਨਾਂ ਛੱਡੀ ਵੀ ਨਹੀਂ ਪਹਿਲੇ ਦਿਨ ਤੋਂ।
ਠੀਕ ਆ। ਅੱਛਾ,
ਤੇ ਦੁੱਧ ਇਸ ਟਾਈਮ ਅਸੀਂ 15 ਨਹੀਂ 16 ਨਹੀਂ ਕਹਿਣਾ, 14 ਕਿਲੋ ਦੀ ਗਰੰਟੀ ਹੁਣ ਪੱਕਾ ਤਿਆਰ ਜਿਹੜਾ ਹੁਣ ਇਸ ਟਾਈਮ।
ਪੱਕਾ ਤਿਆਰ ਜਿਹੜਾ ਤੋਰੋ। ਹਾਂ ਫਿਰ ਇੱਕ ਵਾਰੀ ਇਹਨੂੰ। 14 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਵਾ ਹੁਣ। ਬਾਕੀ ਉਹ ਤੁਸੀਂ ਆਪਣਾ 2 ਟਾਈਮ ਚੋ ਕੇ ਲੈ ਜਾਣਾ ਵਾ।
ਹਾਂਜੀ,
ਤੇ ਵੱਛੀ ਇਹਦੀ ਕਹਿੰਦੇ ਵੀ ਦਿੱਤੀ ਨਹੀਂ ਉਹਨਾਂ ਨੇ ਜਿੱਥੋਂ ਇਹ ਆਈ ਆ। ਤੇ ਬੜੇ ਪਿਆਰੇ ਜਿਹੇ ਫੇਸ ਦੀ ਆ, ਛੋਟਾ ਜਿਹਾ ਫੇਸ ਆ।
ਝੂਠ ਦਾ ਭਾਜੀ ਪੈਦਲ ਵੇਖੋ,
ਦੰਦ ਵੀ ਇਹਦੇ ਤੁਹਾਨੂੰ ਦਿਖਾ ਦਿੰਦੇ ਹੁਣੇ ਜਾ ਕੇ। ਇੱਧਰ ਨੂੰ ਤੋਰ ਦੋ ਵੀਰ ਜੀ ਇੱਕ ਵਾਰੀ। ਆਹ ਦੇਖ ਸਕਦੇ ਥੱਲੇ ਚੰਗੀ ਆ ਉਸ ਤਰ੍ਹਾਂ। ਅੱਜ ਲੈ ਆਓ, ਦੰਦ ਵਿਖਾ ਦਈਏ ਤੇ ਇੱਕ ਵਾਰੀ,
ਆ ਵੇਖੋ ਦੋਂਦੀ ਚੌਗੀ ਹੋਣ ਡਈ ਜੀ।
ਕੋਸ਼ਿਸ਼ ਕਰ ਲਈ।
ਆ ਵੇਖ ਦੋਂਦੀ ਹੈ ਜੇ ਪੂਰੀ।
ਦੋਂਦੀ ਆ ਗਏ ਇੱਕ ਹਿਸਾਬ ਦੀ ਅਜੇ ਇੱਧਰਲੇ ਆਹ ਦੇਖ ਸਕਦੇ।
ਹਾਂ, ਦੰਦ ਅਜੇ ਦਹੀਂ ਦੰਦ। ਹਾਂਜੀ, ਦੋਂਦੀ ਜੇ।
ਹਾਂਜੀ, ਸਾਰੇ ਬਾਕੀ ਦੰਦ ਖਲੋਤੇ ਆ, ਦੋਂਦੀ ਤੋਂ ਚੋਗੀ ਲਾ ਲਓ ਵੀ ਕੋਈ।
ਵੇਖੋ ਕਿਸੇ ਪਾਸੋਂ ਵੱਛੀ ਨਹੀਂ ਖੁੰਝੀ, ਵੇਖੋ ਪੂਰੀ ਕੱਦ ਵਾਲੀ ਜੇ, ਕੋਈ ਛੋਟੀ ਮੰਨ ਕੇ ਮੇਰਾ ਵੀਰ ਆਏ।
ਹਾਂਜੀ, ਦੋ ਦੰਦ ਆ ਜਿਹੜੀ ਅਜੇ ਇਹਦਾ। ਠੀਕ ਹੈ ਜੀ,
ਆ ਵੇਖੋ, ਹਾਂਜੀ
ਤੇ ਕੱਦ ਵਜਨ ਵਾਲੀ ਯਾਤਰਾ, ਉਮਰ ਦੇ ਹਿਸਾਬ ਨਾਲ ਚਲੋ ਚੰਗੀ ਆ, ਲੈ ਜਾਓ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਸੋਹਣੀ ਵੈੜ ਆ, ਗਾਂ ਵੀ 400 ਵਿੱਚ ਆਉਣ ਵਾਲੀ ਆ। ਹਲੇ ਅਗਲੇ ਸੂਏ ਨੂੰ ਕੱਦ ਇਹਨੇ ਹੋਰ ਕਰ ਜਾਣਾ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਆ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ।
ਸੀਲ ਪੂਰੀ ਭਾਜੀ।
ਠੀਕ ਹੈ ਜੀ।
ਸੀਲ ਆ ਵੇਖੋ, ਭਾਵੇਂ ਤੁਸੀਂ ਇਧਰੋਂ ਦੀ ਬਹਿ ਜਾਓ, ਭਾਵੇਂ ਜਿਵੇਂ ਮਰਜ਼ੀ ਵੀਰੇ ਵੇਖੋ ਇੱਧਰ। ਇੱਧਰ ਵੇਖੋ, ਆਹ ਵੇਖੋ ਜੀ, ਸੀਲ ਠੰਡੀ ਪੂਰੀ ਏ, ਕੋਈ ਚੱਕਰ ਨਹੀਂ।
ਤੇ ਠੀਕ ਹੈ,
ਚੁਆ ਵੀ ਬਹੁਤ ਮੋਟਾ ਹੈ।
ਠੀਕ ਹੈ।
ਹਾਂਜੀ।
ਮੁੱਲ ਫਿਰ ਇਹਦਾ?
ਵੱਛੀ ਕਰ ਦਈਏ 55,000 ਦੀ ਦੇ ਦਈਏ।
ਨਹੀਂ, ਜਾਇਜ਼ ਹੀ ਕਰਦੀ। ਜੇ ਇਹਦੇ ਵੱਛੀ ਨਾਲ ਹੁੰਦੀ ਫਿਰ ਤੇ ਚਲੋ ਇੰਨੇ ਦੀ ਹੈਗੀ ਸੀ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
50 ਚ ਛੋਟ ਕਰ ਦਿਓ, ਕਿੰਨੀ ਕਰਦੇ ਜੇ?
ਚਲੋ ਕੋਈ ਵੀਰ ਫੋਨ ਲਾਏ, ਛੋਟ ਆਪਾਂ ਕਰ ਦਾਂਗੇ।
ਅੱਛਾ, ਕਰ ਦੋਗੇ ਮੌਕੇ ਤੇ 48,000।
ਹਾਂਜੀ, ਹੋਰ 2000 ਛੱਡ ਦਾਂਗੇ। ਆ ਵੱਛੀ ਮਿਲਦੀ ਨਹੀਂ ਜੇ ਭਾਜੀ, ਇੱਧਰ ਵੇਖੋ, ਵੱਛੀ 65,000 ਦੀ ਜੇ, ਵੇਖੋ।
ਠੀਕ ਹੈ, ਠੀਕ ਹੈ। ਵੈੜ ਸੋਹਣੀ ਆ ਉਸ ਤਰ੍ਹਾਂ, ਚਲੋ ਇਹ ਆ ਵੀ ਚਲੋ ਹੁਣ ਵੱਛੀ ਉਹਨਾਂ ਦਿੱਤੀ ਨਹੀਂ, ਨਾਲ
ਹਾਂਜੀ, ਬਾਕੀ ਕੋਈ ਵੀਰ ਫੋਨ ਲਾਏ ਮਾਨਤਾਨ ਕਰ ਦਾਂਗੇ, ਦੇਣ ਵਾਲੇ ਕੰਮ ਕਰਨਾ ਆਪਾਂ।
ਖੁੱਲਾ ਮਾਨਤਾਨ ਕਰ ਦੋਗੇ ਕਿ।
ਹਾਂਜੀ, ਕਰ ਦਾਂਗੇ।
ਆ ਹੁਣ ਆ ਗਿਆ ਛੋਟਾ ਭਾ ਆ ਗਿਆ ਵੀ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਥੱਲੇ ਵੀਰ ਜੀ 7 ਕਿਲੋ ਦੁੱਧ ਜੇ।
7 ਲੀਟਰ ਹੈਗਾ ਪੱਕਾ ਦੁੱਧ।
ਹਾਂ, ਪਹਿਲਾਂ ਜੇ ਇਹ ਵੀ ਚੌਗੀ ਜੀ।
ਅੱਛਾ, ਇਹ ਵੀ ਚਾਰ ਦੰਦ ਆ, ਪਹਿਲਾ ਸੂਆ।
ਹਾਂਜੀ, ਹਾਂ, ਪਹਿਲਾ ਸੂਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਆਹ ਵੇਖੋ, ਇਹਦਾ ਵੇਖੋ, ਵੇਖੋ
ਆ ਦੇਖ ਸਕਦੇ ਇਹਦਾ ਚਲੋ ਕੱਦ ਇਹਦਾ ਵੀ ਚਲੋ ਠੀਕ ਆ, ਉਮਰ ਦੇ ਹਿਸਾਬ ਨਾਲ ਜਰਸੀ ਕ੍ਰੋਸ ਚ ਕੱਦ ਇਹਦਾ ਵੀ ਉਸ ਹਿਸਾਬ ਨਾਲ ਦਰਮਿਆਨਾ ਜਿਹਾ ਕੱਦ ਆ। ਆ ਥਣ ਇਹਦੇ ਦੇਖ ਸਕਦੇ, ਥੋੜਾ ਡਰਦੀ ਡਰਦੀ ਸਾਡੇ ਕੋਲ।
ਡਰਦੀ
ਚਲੋ ਆ ਜਾਓ, ਲੈ ਆਓ। ਦੰਦ ਵਿਖਾ ਦਈਏ ਤੇ ਵੀ।
ਹਾਂ, ਵਿਖਾ ਇਹ ਵੀ ਚੌਗੀ
ਵੈਸੇ ਤੇ ਡਰਦੀ ਆ, ਕੋਸ਼ਿਸ਼ ਕਰਦੇ ਆ ਦਿਖਾਉਣ ਦੀ।
ਆਹ ਚਾਰ ਦੰਦ ਜੀ।
ਪਿਓਰ ਚਾਰ ਦੰਦ ਆ ਜਿਹੜੀ
ਉਹ
ਹੈਗੀ ਤੇ ਉਤਰਾ ਪਿਓਰ ਚਾਰ ਦੰਦ। ਕੋਈ ਨਹੀਂ, ਆ ਜਾਓ, ਲੈ ਆਓ।
ਤੇ ਕੋਈ ਕਹੇਗਾ ਵੀਰ ਨੂੰ ਵਿਖਾ ਦਾਂਗੇ। ਪਹਿਲਾ ਸੂਆ ਜੀ।
ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਸਾਰਾ ਸਿਆਲ ਕਿਸੇ ਵੀਰ ਦਾ ਘਰ ਦਾ ਵਧੀਆ ਸਾਰੀ ਜਾਊਗੀ।
ਡਰਦੀ ਹੈ, ਉਹ ਡਰਦੀ ਥੋੜੀ ਜਿਹੀ, ਡਰਨ ਦੀ ਨਾ ਵੀਰ।
ਆਹ ਦੇਖੋ ਥੱਲੇ ਡਰਦੀ ਡਰਦੀ ਜੀ ਇਹ ਕਈ ਵਾਰੀ ਪਸ਼ੂ ਨਾ ਬਾਹਰਲੇ ਬੰਦੇ ਤੋਂ ਉਤਰਾ ਹੀ ਡਰ ਜਾਂਦਾ ਵਾ, ਘਰਾਂ 'ਚ ਬਾਹਰ ਕੱਢੀਆਂ ਨਹੀਂ ਹੁੰਦੀਆਂ ਕਈ ਵਾਰੀ।
ਹਾਂ, ਠੰਡੀ ਬੜੀ ਜੀ, ਸੀਲ ਪੂਰੀ ਜੀ,
ਉਸ ਤਰ੍ਹਾਂ ਠੰਡੀ ਆ, ਉਸ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਬੜੀ ਆ। ਵੇਖੋ ਜੀ, ਉਹ ਤਾਂ ਡਰਨ ਦੀ ਕੋਈ ਚੱਕਰ ਨਹੀਂ, ਵੰਗਾ ਭਾਵੇਂ ਪਾਓ ਭਾਵੇਂ ਨਹੀਂ ਪਾਉਣਾ ਵੇ।
ਥਣ ਵੀ ਹੱਥ ਦੀ ਚਵਾਈ ਵਾਲਾ ਆ।
ਹਾਂਜੀ, ਬਹੁਤ ਥਾਂ
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਕਰਦੀ 18,000।
15,000। ਜਾਣ ਦੋ, ਕੁਛ ਨਹੀਂ ਹੁੰਦਾ।
ਕਰ ਦਾਂਗੇ ਛੋੜ ਕੇ ਵੀਰ ਫੋਨ ਲਾਏ।
ਅੱਛਾ, ਉਹ 'ਚੋਂ ਵੀ ਛੋਟ ਕਰ ਦੋਗੇ।
ਹਾਂ, ਛੋੜ ਕਰ ਦਾਂਗੇ ਵੀਰ। ਪਰ ਬੱਚੀ ਹਾਂਜੀ, ਆਹ ਗਾਂ ਦੀ ਵੱਛੀ ਜੀ ਵੀਰ ਜੀ।
ਤੇ ਆ ਜਿਹੜੀ ਗਾਂ ਜੇ, ਇਹਦੇ ਮਗਰ ਆ ਵੱਛੀ ਵੀ ਜੇ, ਉੱਚਾ ਬੱਚਾ ਜੇ।
ਹਾਂਜੀ ਹਾਂਜੀ, ਆਹ ਵੱਛੀ ਕੋਈ ਲਾ ਲੇ 2 ਮਹੀਨੇ ਦੀ, ਕੋਈ ਢਾਈਆਂ ਦੀ ਲਾ ਲੇ।
ਤੇ ਦੁੱਧ?
ਦੁੱਧ ਹੁਣੇ ਇੱਥੋਂ ਲਈ ਪਿੰਡੋਂ ਹੀ, ਦੁੱਧ ਉਹਦੇ 6-7 ਕਿਲੋ ਦੱਸਦੇ ਆ, ਆਪਾਂ 5 ਕਿਲੋ ਦੱਸ ਦਿੰਦੇ।
ਅੱਛਾ, ਹਾਂਜੀ, ਠੀਕ ਹੈ ਜੀ।
ਠੀਕ ਹੈ, ਲਾਮਾ ਆਪਾਂ ਲੈਣਾ ਨਹੀਂ, ਹੁਣੇ ਲਿਆਂਦੀ ਫੜ ਕੇ ਜੇ ਲੈ।
ਤੇ ਥਣ ਇਹਦੇ ਚਾਰੇ ਪੂਰੇ ਜੇ?
ਥਣ ਬਿਲਕੁਲ ਓਕੇ ਜੀ। ਹਾਂ, ਤਾਰੇ ਇੱਕ ਥਣ ਦੇ ਦੋ ਚਾਰ ਧਾਰਾਂ ਦਾ ਫਰਕ ਹੈਗਾ ਜੀ।
ਅਗਲਾ ਥਣ ਇੱਕ ਚੜਿਆ ਵਾ।
ਹਾਂ, ਥੋੜਾ ਜਿਹਾ ਫਰਕ ਹੈਗਾ ਜੀ। ਦੁੱਧ ਇਹ ਵੀ ਬਾਨੀ ਦੁੱਧ ਪੂਰਾ ਹੁੰਦਾ, ਕੋਈ ਵਾਂਗਾ ਨਹੀਂ, ਕੋਈ ਸੰਗੇ, ਥੋੜਾ ਜਿਹਾ ਧਾਰਾਂ ਦਾ ਫਰਕ ਹੈਗਾ ਦੋ ਚਾਰ ਦਾ।
ਅੱਛਾ, ਤੋਰੋ ਹਾਂ ਫਿਰ। ਬਾਕੀ ਕਈ ਵਾਰੀ ਵੈਸੇ ਵੀ ਜਦੋਂ ਕਈ ਵਾਰੀ ਪਸ਼ੂ ਥੋੜਾ ਜਿਹਾ ਬੱਚਾ ਉੱਚਾ ਹੋ ਜਾਂਦਾ ਵਾ, ਕਈ ਵਾਰੀ ਧਾਰਾਂ ਦਾ ਫਰਕ ਪੈ ਜਾਂਦਾ ਵਾ।
ਕੱਦ ਵਾਲੀ ਗਾਂ ਇਹ।
ਇਹ ਆ ਵੀ ਚਲੋ ਇਹ ਤੇ ਹੈਗੀ ਆ ਵੀ ਕਿਸੇ ਨੇ ਘਰ ਦਾ ਚਾਹ ਪਾਣੀ ਦਾ ਸਾਰਨਾ ਵਾ, ਦੁੱਧ ਸੰਘਣਾ ਹੁੰਦਾ ਵਾ ਚਲੋ ਇਹਨਾਂ ਦਾ, ਤੇ ਘਰ ਦਾ ਸਾਰੀ ਜਾਊਗੀ।
ਹਾਂਜੀ।
ਚਲੋ ਲੈ ਵੀਰ ਜੀ। ਉਤਰਾ ਹੈਗੀ ਆ ਵੀ ਠੰਡੀ ਧੀਰੀ ਆ, ਸਿੰਗ ਭਾਵੇਂ ਜ਼ਰੂਰ ਇਹਦੇ ਹੈਗੇ ਆ, ਕੋਈ ਗੱਲ ਨਹੀਂ ਆ ਉਹਦੀ, ਤਿੱਖੇ ਨਹੀਂ ਆ ਸਿੰਗ ਇਹਦੇ ਗਾੜੀਆਂ।
ਹਾਂ, ਕੋਈ ਵੰਗਾ ਕੋਈ ਨਹੀਂ ਪਾਉਣਾ, ਇਸ ਤਰ੍ਹਾਂ ਮਿਲਣੀ ਵੰਗਾ ਵੀ ਨਹੀਂ ਪਾਉਣਾ। ਹਾਂਜੀ, ਠੰਡੀ ਸੀ ਪੂਰੀ ਜੀ।
ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਬਾਕੀ ਦੇ ਦਈਏ 15,000 ਦੀ।
ਕਰ ਦਈਏ ਥੋੜਾ ਪਤਾ ਮਾਨ ਹੋਰ।
ਇਹ ਹਾਂ ਨਾ ਆਪਾਂ ਦੇ ਦੇਣੀ ਜੇ 12,000 ਦੀ, ਵੇਚਣ ਵਾਲਾ ਕੰਮ ਜੀ।
ਠੀਕ ਹੈ, ਉਨੀ ਇੱਕ ਹੀ ਛੋਟ ਛਾੜ ਮੌਕੇ ਤੇ ਹੋ ਜੂ।
ਦੁੱਧ 8 ਕਿਲੋ ਦਊਗੀ ਜਿਹੜਾ ਕੋਈ ਲੈ ਗਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬੁੱਥਿਆਂ ਤੋਂ ਖੋਲ ਕੇ ਆਈ ਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝ ਨਾ ਖੜੇ ਜੀ।
ਹਾਂ ਹਾਂਜੀ, ਹਾਂ, ਚੋਕੇ ਖੜੇ। ਹਾਂਜੀ
ਬਾਕੀ ਚਲੋ ਸਾਂਭਣ ਵਾਲੀਆਂ ਵਾ, ਸਾਂਭ ਕੇ ਕਿਲੋ ਕਿਲੋ 2-2 ਕਿਲੋ ਵੱਧ ਵੀ ਸਕਦੀਆਂ।
ਹਾਂਜੀ, ਆਹ ਤਾਂ ਬਿਲਕੁਲ ਜੇ ਤਾਜ਼ੀ ਸਮਝੋ ਗਿਣੋ ਤੁਸੀਂ।